ਪਾ ਲਾ ਵੀ ਰੇਹੜੀ ਬਣਾ ਲਾ, ਗੇੜੇ ਤੇ ਲੱਗ ਜਾ।
ਇਹਨਾਂ ਦੇ ਤਾਂ ਜੇ ਤਾਂ ਕੰਮ ਵਾਲਾ ਚੱਲੂ।
ਹੱਥ ਨੂੰ ਨਗਦੋ ਨਗਦ।
ਨਹੀਂ, ਸ਼ਹਿਰ ਫੁੱਲ ਕੰਮ ਚੱਲਦਾ ਇਹ ਕੰਮ ਦਾ।
ਤੇ ਹੋਰ ਜਾਣ ਪਛਾਣ ਸਾਰੇ ਬਾਣੀਆਂ ਨਾਲ ਬਾਈ।
ਤੂੰ ਐਂ ਦੇਖ ਲੈ, 300 ਰੁਪਇਆ ਦਿਹਾੜੀ ਆ ਤੇ ਜੇ ਦੋ ਗੇੜੇ ਆ ਗਏ, ਤਿੰਨ ਗੇੜੇ ਵੀ ਆ ਗਏ, 900 ਰੁਪਇਆ ਕਿਧਰੇ ਗਿਆ ਨੀ।
ਹਾਂ, ਵੱਟ ਤੇ।
ਵੱਟ ਤੇ।
ਕਈ ਵਾਰ ਵੱਧ ਵੀ ਕਿਰਾਇਆ ਮਿਲ ਜਾਂਦਾ, 1000 ਰੁਪਈਆ ਵੀ ਮਿਲ ਜਾਂਦਾ।
ਮੈਨੂੰ ਸਿਖਾ ਦੇ ਕਰ।
ਨਹੀਂ, ਵਧੀਆ ਕੰਮ ਆ ਜੇ ਚੰਗਾ ਕੰਮ
ਨਾਲੇ ਭਾਈ ਨਗਦੋ
ਮੈਂ ਤਾਂ
ਚਲਾ ਲੇ ਤਾਂ।
ਨਗਦ।
ਹਾਂ, ਕੰਮ ਤਾਂ ਬਹੁਤ।
30,000 ਰੁਪਏ ਦੇ ਨਾਲ ਚੱਲ ਪੈਂਦਾ ਕੰਮ।
ਕੋਈ ਲੰਬਾ ਗੇੜਾ ਆਏ ਤਾਂ ਕਿਰਾਇਆ ਵੱਧ ਵੀ ਬਣ ਜਾਂਦਾ ਬਾਈ।
ਹਾਂ, ਪੂਰਾ ਫੁੱਲ ਹੀ ਬਣ ਜਾਂਦਾ।
ਤੂੰ ਬਾਈ ਮੈਨੂੰ ਦਵਾ ਰੇੜੀ ਤੇ ਮੈਂ, ਮੇਰੀ ਗੱਲ ਸੁਣ ਗੁਰਪ੍ਰੀਤ,
ਤੇ ਵਜਨ ਦੇ ਹਿਸਾਬ ਨਾਲ ਬਣਦਾ।
ਨਹੀਂ, ਵਜਨ ਦੇ ਹਿਸਾਬ ਨਾਲ ਵੀ, ਦੂਰ ਦੇ ਵਾਟ ਦੇ ਹਿਸਾਬ ਨਾਲ ਹੀ ਗੇੜਾ ਦਾ ਬਣਦਾ।
ਗੁਰਪ੍ਰੀਤ, ਤੂੰ ਮੈਨੂੰ ਦਵਾ ਰੇੜੀ ਤੇ ਮੈਂ ਪਹਿਲਾਂ ਇਹਨੂੰ ਸੱਟ ਕੇ ਆਊਂ, ਇਹਨੂੰ ਸੱਟ ਕੇ ਆਊਂ ਟਿੱਬੀ ਸਾਹਿਬ ਗੁਰਦੁਆਰੇ ਮੂਹਰੇ।
ਹਾਂ, ਉਹ ਤਾਂ ਦੂਰ ਦੇ।
ਇਹ ਲੱਤ ਕਿਵੇਂ ਟੁੱਟੀ?
ਅਗਲਾ ਕੁੜੇ, ਲੱਤ ਮੇਰੀ ਤੋੜ ਕੇ ਤੇ ਹੁਣ ਤੂੰ ਮੈਨੂੰ ਸੱਟ ਕੇ ਆਉਣੀ ਹੈ, ਕੀ ਗੱਲ ਆ ਗਈ?
ਹੁਣ ਪਹਿਲਾਂ ਤੂੰ ਲੱਤ ਤੋੜਤੀ, ਹੁਣ ਛਿੱਟ ਕੇ ਆਉਣੀ, ਸਾਂਭਣੀ ਪੈਂਦੀ ਆ ਨਾ।
ਇਹ ਲੱਤ ਟੁੱਟੀ ਕਿਵੇਂ?
ਹਾਂ, ਐਂ ਕਰਦੀ ਹੈ ਲੈ ਵੇਖ।
ਭੈਣੇ, ਮੇਰਾ ਤਾਂ ਇਹ ਲੈਂਦੀ ਆ ਨਾ, ਇਹ ਤਾਂ ਘਰ ਵਾਲੇ ਨੇ ਕੜਵੰਜੀ ਆ।
ਤੇ ਭੈਣੇ, ਜੇ ਕੜਵੰਜੀ ਹੁੰਦੀ ਮੈਂ ਇੱਥੇ ਕਿੱਥੇ ਆ ਜਾਂਦੀ ਤੇਰੇ ਕੋਲੇ
ਲਾ,
ਨਹੀਂ ਭੈਣੇ, ਇਹ ਤਾਂ ਮੈਂ
ਟੁੱਟੀ ਲੱਤ ਲੈ ਕੇ, ਹੈਂ?
ਅਸੀਂ ਜਾਣਦੇ ਆ ਭੈਣੇ, ਅਸੀਂ ਜਾਣਦੇ ਆ ਇਹਦੇ ਘਰ ਵਾਲੇ ਨੂੰ।
ਜਾ ਵੜੀ ਮੌਕੇ ਤੇ।
ਇਹਦੇ ਘਰ ਵਾਲਾ ਤਾਂ ਬਹੁਤ ਇੱਜ਼ਤ ਕਰਦਾ, ਮੈਨੂੰ ਪਤਾ
ਭੈਣੇ, ਉਹਨੇ ਦਾਰੂ,
ਗਊ ਆ,
ਇਹਦੀ ਭਰਜਾਈ ਬਾਹਲੀ ਭੈੜੀ ਆ।
ਮੇਰੀ ਗੱਲ ਸੁਣ ਲੈ ਬਾਈ, ਉਹ ਦਾਰੂ ਪੀ ਕੇ ਫੈਂਟੀ ਆ, ਪੂਰੀ ਤਕੜੀ ਖੜਕੰਚੀ ਹੋਈ ਆ ਇਹਦੀ।
ਜਮਾਂ ਗਊ ਆ ਬੰਦਾ।
ਉਹਨੇ ਮਰਨਾ।
ਇਹ ਆਦੀ ਗਊ ਆ, ਤਾਈਆਂ ਦਾ ਸਿੰਗਾਂ ਤੇ ਚੱਕ ਲਿਆ। ਗਊ ਨੇ ਤਾਂ ਸਿੰਗਾਂ ਤੇ ਚੱਕ ਲਿਆ, ਤਾਈਓ ਲੱਤ ਟੁੱਟ ਗਈ।
ਗਊ ਨੇ ਸਿੰਗਾਂ ਤੇ ਚੱਕ ਲਿਆ।
ਭੈਣੇ, ਮੇਰੀ ਤਾਂ ਭਰਜਾਈ ਨੇ ਮੈਨੂੰ ਸਿੱਟਤਾ ਇੱਥੇ, ਮਿਲਣ ਆਈ ਸੀਗੀ।
ਆ ਮਿਲਣ ਆਈ ਨੂੰ ਫਿਰ ਉਹ ਕਰਨਾ ਪਊਗਾ।
ਹੋਰ ਹੋਰ ਮੇਰੀਆਂ ਕੁੜੀਆਂ ਕੱਲੀਆਂ ਘਰੇ ਔਖਾ ਨਾਲ ਹੁੰਦੀਆਂ।
ਹੋਰ ਜਵਾਕੜੀਆਂ ਦਾ ਔਖਾ ਹੋ ਜਾਂਦਾ ਨਾ।
ਆ ਲੂਤੀਆਂ ਲਾਉਣ ਨੂੰ ਤਾਂ ਤਿਆਰ ਰਹਿੰਦੀ ਤੇ ਕੰਮ ਦਾ ਡੱਕਾ ਨੀ ਤੋੜਦੀ, ਸਾਰਾ ਦਿਨ ਸਾਰਾ ਦਿਨ ਰਜਾਈ ਚੋਂ ਨੀ ਉੱਠੀ।
ਪੇਪਰ ਆ ਚੱਲੀ ਜਾਂਦੇ ਆ, ਐ ਵੀ ਨੀ ਫਿਰ ਚਾਰ ਦਿਨ ਉੱਥੇ ਹੀ ਲਾ ਆਊਗੀ, ਜਵਾਕੜੀਆਂ ਦੇ ਪੇਪਰ ਪੂਪਰ ਹੋਈ ਜਾਂਦੇ ਆ।
ਹੋਰ ਹੁਣ ਲੈ ਕੇ ਜਾਊਂ ਇਹਨੂੰ ਮੈਂ ਨਾਲ ਹੀ ਕਰੂੰਗੀ ਲੋਟ।
ਲੈ ਕੇ ਜਾਈਂ ਉੱਥੇ, ਬਦਲੇ ਪੂਰੇ ਲਈ ਮੋਟੇ ਰਜਾਈਆਂ ਰਜੂਈਆਂ ਢੇੜ ਕੇ ਸਾਰੇ ਕੱਪੜੇ ਧਵਾ ਲਈ।
ਹਾਂ।
ਗਾਂਹ ਵਾਸਤੇ
ਉਹ ਚੱਲ।
ਨੀ ਤੂੰ ਚੁੱਪ ਕਰ ਜਾ, ਨੀ ਚੁੱਪ, ਤੂੰ ਸ਼ਰਮ ਮੰਨ ਲੈ ਸ਼ਰਮ।
ਕੰਨ ਦੀ ਫੜ ਲੂਗੀ ਪੇਪੜੀ, ਕਿਸੇ ਨੂੰ ਛੇੜੂਗੀ ਨਾ। ਜੇ ਕੰਨਾਂ ਨੂੰ ਹੱਥ ਲਵਾਤਾ ਹੋਇਆ ਚੰਗੀ, ਗਾਂਹ ਵਾਸਤੇ ਹੋਰ ਬੁੜੀ ਨੀ ਛੇੜਦੀ।
ਮੈਨੂੰ ਤੂੰ ਥੋੜੀ ਜਿਹੀ ਜ਼ਿਆਦੇ ਭੈਣੇ ਫਾਫੇ ਕੁੱਟਣੀ ਲੱਗਦੀ ਐ। ਮੈਨੂੰ ਤਾਂ ਤੂੰ ਲੱਗਦੀ ਐ, ਤੈਨੂੰ ਭੇਜਣ ਵਾਲਾ ਨਾਲ।
ਮੈਂ ਕਿਸੇ ਨੂੰ ਛੇੜਦੀ ਨੀ, ਮੈਂ ਤਾਂ ਡਰਦੀ ਆ।
ਚਵਾਤੀ ਤਾਂ ਤੂੰ ਹੀ ਸਿੱਟਦੀ ਲੱਗਦੀ ਐ।
ਢਾਲੋ ਵੇ ਬੱਕਰੇ ਨੂੰ ਜਵਾਕੋ ਇਹਨੂੰ,
ਐਂ ਕਿਵੇਂ ਢਾਹ ਲੈਣਗੇ?
ਬਣਾਓ ਇਹਦੀ ਬੰਬਲੀ, ਏਦੂ ਮੁੜ ਕੇ ਆਪਣੇ ਗੇਟ ਨਹੀਂ ਝਾਕੀ ਨਾ।
ਜਦੋਂ ਮਾਰਿਆ ਨਾ ਇੱਕ ਹੱਡ, ਦੂਜਾ ਨੇੜੇ ਨਹੀਂ ਆਉਂਦਾ।
ਭਾਵੇਂ ਲੱਕੜ ਤਾਂ ਆਏਗੀ ਭੈਣੇ।
ਕੰਮ ਦਾ ਡੱਕਾ ਨੀ ਤੋੜਦੇ।
ਨਹੀਂ ਆ ਮੇਰੀ ਸੌਕਣ ਟਾਈਮ ਨਾਲ ਨਹਾ ਧੋ ਕੇ ਬਿੰਦੀ ਲਾ ਲੈਂਦੀ, ਨਨਾਨਾ ਦਾ ਲਾਹਾ ਖੱਟੀ ਬੈਠੀ ਕੰਮਾਂ ਨੂੰ। ਆਇਆ ਨਾ ਕਰੋ ਤੁਸੀਂ।
ਤੂੰ ਭੈਣੇ ਨੱਤ ਬਈ ਨੀ ਕਰ।
ਹਾਂ ਫਿਰ ਮੇਰੇ ਤਾਂ ਪਤਾ ਇਹ ਲੈ ਲੈਂਦੀ ਆ।
ਬੋ ਕਰਗਾ ਮੁਸਕ ਮਾਰਦਾ, ਬੋ ਕਰਗਾ, ਕੋਲੇ ਨਾ ਬਿਠਾਓ, ਬੋ ਕਰਗਾ।
ਵੇਖੀ ਤਾਂ ਜਾਈ ਮੇਰੀ ਨਨਾਣਾ ਨੂੰ ਸਮੈਲ ਹੀ ਆਉਂਦੀ, ਪਤਾ ਵੀ ਭਰਜਾਈ ਆ ਸਾਡੀ।
ਮਾੜਾ ਜਿਹਾ ਇੱਧਰਲੇ ਮੰਜੇ ਤੋਂ ਪਾਸੇ ਹੋ।
ਵੱਡੀ ਭਰਜਾਈ ਹੁੰਦੀ ਆ ਨਾ, ਪਾਣੀ ਵਾਂਗੇ ਦੁੱਧ ਦਿੰਦੀ ਹਨਾ ਵੀ। ਤੇ ਨਿੱਕੀ ਨੇ ਲੱਤ ਤੋੜ ਕੇ ਪਾਤੀ।
ਹਾਂ।
ਸ਼ਰਮ ਨੀ ਮੰਨਦੀ ਗੱਲ ਕਰਦੀ।
ਉਹ ਬੁੜੀ ਨੇ ਤੋੜੀ।
ਨਹੀਂ ਨਹੀਂ ਨਹੀਂ, ਇਹਨਾਂ ਦੀ ਮੇਰੀ ਗੱਲ ਨਹੀਂ, ਇਹਨਾਂ ਦੀ ਇੰਨੀ ਨਹੀਂ, ਤੇਰੀ ਮਾਂ ਤਾਂ ਇੰਨੀ ਭੈੜੀ ਸੀ, ਉਹਨੇ ਕੁਛ ਕਿਹਾ ਨਹੀਂ ਤੁਹਾਡੀ ਬਹੂ ਨੂੰ?
ਉਹ ਬੁੜੀ ਨੇ ਤੋੜੀ ਆ, ਬੁੜੀ ਨੇ ਉਹ ਕਰਦੀ ਇੱਕ ਪਿੱਛਾ।
ਨੀ ਭੈਣੇ, ਫਿਰ ਜਦੋਂ ਹੁਣ ਤੈਨੂੰ ਪਤਾ ਹੀ ਅੱਜ ਕੱਲ੍ਹ ਦੇ ਮਾਹੌਲ 'ਚ ਕੁੜੀਆਂ ਦਾ ਹੋਰ ਫਿਰ ਤੈਨੂੰ ਫਿਰ ਆ ਵੀ ਮੈਂ ਸਾਂਭੂਗੀ, ਚੱਲ ਮੈਥੋਂ ਡਿੱਗੀ ਆ।
ਮਾਹੌਲ ਮਹੂਲ ਨਹੀਂ ਵੇਖੀਦਾ ਹੁੰਦਾਗਾ। ਸਾਹਮਣੇ ਕੇਰਾ ਤਾਂ ਜ਼ਿਆਦਾ ਪੂੰਜੀ ਕਰਦੀ ਇਹਦੀ।
ਆਹ ਤਾਂ ਹੋ ਹੀ ਜਾਂਦੀ ਫਿਰ, ਹੁਣ ਰਿਸ਼ਤੇਦਾਰ ਆਉਂਦੇ ਸਾਰੇ ਲੜਦੇ ਹੀ ਐ।
ਲੜਦੇ ਉਹ ਜਿਹਾ ਲੜਦੇ ਨੀ ਨਾ ਚੰਗੀ ਸਲਾਹ ਕਰੋ।
ਨੀ ਤੂੰ ਤੁਰ ਜਾ, ਨੀ ਤੁਰ ਜਾ, ਖਾਏਂਗੀ ਮੇਰੇ ਤੋਂ, ਤੁਰ ਜਾ।
ਹੁਣ ਜਦੋਂ ਵੱਜਣ ਵਾਲੀ ਵੱਜ ਹੀ ਗਈ, ਹੁਣ ਇਹਨੂੰ ਕੀ ਪੁੱਛੇ।